ਪਹਿਲਾਂ ਕੀਤੀ ਅਰਦਾਸ ਗੁਰ ਸਿੱਖ ਨੇ, ਗੁਰੂ ਚਰਨਾਂ ਚੋਂ ਸੁਰਤੀ ਟਿਕਾ। ਅੰਗ ਸੰਗ ਰਹਿਣਾ ਮੀਰੀ ਪੀਰੀ ਵਾਲਿਆ, ਅੰਗ ਸੰਗ ਰਹਿਣਾ ਮੀਰੀ ਪੀਰੀ ਵਾਲਿਆ, ਦੇਵਾਂ ਜ਼ਾਲਮਾਂ ਨੂੰ ਹੱਥ ਦਿਖਲਾ। ਜਾ ਕੇ ਥਾਪੜਾ ਲਗਾਇਆ ਦਿਲਬਾਗ ਨੂੰ, ਰਹੇ ਦੋਵੇਂ ਜਣੇ ਰਮ ਜਾਮ ਲਾ। ਹੋ ਦਿਲਬਾਗ ਨੇ ਪਛਾਣਿਆ ਬਿਧੀ ਚੰਦ ਨੂੰ, ਦਿਲਬਾਗ ਨੇ ਪਛਾਣਿਆ ਬਿਧੀ ਚੰਦ ਨੂੰ, ਘੋੜਾ ਮੰਦ ਮੰਦ ਰਿਹਾ ਮੁਸਕਾ। ਉੜ ਚੱਲੀਏ ਗੁਰਾਂ ਦੇ ਵੱਲ ਦੋਸਤਾ, ਦੇਵਾਂ ਪਾਤਸ਼ਾਹ ਦੇ ਦਰਸ ਕਰਾ। ਕੇਰਾਂ ਕੱਢ ਤੂੰ ਕਿਲੇ ਦੇ ਵਿੱਚੋਂ ਸੱਜਣਾ, ਦੇਵਾਂ ਸੁਰਗਾਂ ਦੀ ਸੈਰ ਕਰਾ। ਭੰਗ ਪੈਰ ਤੇ ਰਕਾਬਾਂ ਪੈਣ ਬੰਦ ਜੀ, ਭੰਗ ਪੈਰ ਤੇ ਰਕਾਬਾਂ ਪੈਣ ਬੰਦ ਜੀ, ਕਾਠੀ ਲਈ ਸੀ ਤਿਰੰਗੇ ਉੱਤੇ ਪਾ। ਝੱਟ ਕਰ ਲਈ ਸਵਾਰੀ ਬਿਧੀ ਚੰਦ ਨੇ, ਦਿੱਤੀ ਅਸਵ ਨੇ ਧਰਤ ਹਲਾ। ਗੇੜਾ ਦਿੱਤਾ ਜਾ ਕਿਲੇ ਦੇ ਵਿੱਚ ਸ਼ੇਰ ਨੇ, ਦਿੱਤੀ ਅਰਸਾਂ ਨੂੰ ਗਰਦ ਉਡਾ। ਝੱਟ ਵਾਂਗ ਦਾ ਇਸ਼ਾਰਾ ਕੀਤਾ ਸਿੱਖ ਨੇ, ਝੱਟ ਵਾਂਗ ਦਾ ਇਸ਼ਾਰਾ ਕੀਤਾ ਸਿੱਖ ਨੇ, ਘੋੜਾ ਦਿੱਤਾ ਕਿਲੇ ਉੱਪਰ ਚੜ੍ਹਾ।
ਬਿਧੀ ਚੰਦ ਤੇ ਦਿਲਬਾਗ ਦੋਵੇਂ ਉੜੀ ਗਏ, ਦਿੱਤੀ ਰਾਵੀ ਵਿੱਚ ਛਾਲ ਲਗਾ। 12 ਰਾਤ ਦੇ ਵਜੇ ਸੀ ਰਾਵੀ ਸ਼ੂਕਦੀ, 12 ਰਾਤ ਦੇ ਵਜੇ ਸੀ ਰਾਵੀ ਸ਼ੂਕਦੀ। ਡੈਣ ਡੈਣ ਰੂਪ ਧਾਰ ਰਹੀ ਸੀ ਡਰਾ। ਬਿਧੀ ਚੰਦ ਨੇ ਕਿਹਾ ਮੈਂ ਨਾ ਡਰਾਂ ਰਾਵੀਏ, ਬਿਧੀ ਚੰਦ ਨੇ ਕਿਹਾ ਮੈਂ ਨਾ ਡਰਾਂ ਰਾਵੀਏ, ਐਵੇਂ ਰਹੀ ਕਾਹਨੂੰ ਸ਼ੋਰ ਮਚਾ। ਹੋ ਬੱਚਾ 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 ਬਣਦਾ ਦਰਾਂ ਨੂੰ ਜਾਵੇ ਚੀਰਦਾ, ਉਹ ਜਾਂਦਾ ਸਾਗਰਾਂ ਦੇ ਪੰਧੇ ਨੂੰ ਮੁਕਾ। ਜਾ ਕੇ ਹਰੀ ਦੇ ਪੱਤਣ ਦੋਵੇਂ ਨਿਕਲੇ, ਰਹੇ ਲੱਖ ਲੱਖ ਸ਼ੁਕਰ ਮਨਾ। ਸਿੱਧੇ ਪਹੁੰਚ ਗਏ ਬਰਾੜਾ ਦਰਬਾਰ ਨੂੰ, ਸਿੱਧੇ ਪਹੁੰਚ ਗਏ ਬਰਾੜਾ ਦਰਬਾਰ ਨੂੰ। ਦੋਵੇਂ ਚਰਨੀਂ ਗੁਰਾਂ ਦੇ ਲੱਗੇ ਜਾ।